ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ, ਤੇ ਅੱਜ ਆਪਾਂ ਆਪਣੇ ਜੌਂਡੀਅਰ ਨੂੰ ਕਰਾਂਗੇ ਗਲੀਸ ਧੋ ਕੇ ਰੀਝ ਨਾਲ, ਕਿਉਂਕਿ ਜਿਹੜੇ ਚੱਕਿਆਂ ਵਿੱਚ ਮੰਨ ਲਓ ਰੇਤਾ ਰੂਤਾ ਵੜ ਜਾਂਦੀ ਹੈ ਤੇ ਪਿਛਲੇ ਚੱਕਿਆਂ ਵਿੱਚ ਨਾ ਜਿਹੜੇ ਆਪਣੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਬੈਰਿੰਗ ਬਹੁਤ ਤੋੜਦਾ ਵੱਡੇ ਚੱਕੇ ਦੇ ਬਵੰਜਾ ਦਸ ਟਰੈਕਟਰ। ਤੇ ਅੱਜ ਆਪਾਂ ਆਪਣੇ ਟਰੈਕਟਰ ਨੂੰ ਗਰੀਸ ਕਰਦੇ ਹਾਂ, ਕਿਉਂਕਿ ਰੋਜ਼ ਰੇਤਾ ਵਿੱਚ ਟਰੈਕਟਰ ਜਾਂਦੇ ਆ, ਸੀਲਾਂ ਸੂਲਾਂ ਬਹੁਤ ਵੱਢੀਆਂ ਜਾਂਦੀਆਂ ਵਾ। ਇਸ ਕਰਕੇ ਅੱਜ ਇਹਨੂੰ ਪਾਣੀ ਪੂਣੀ ਮਾਰ ਕੇ ਸਾਰੇ ਗਲੀਸ ਗਲੂਸ ਕਰਦੇ ਆ। ਤੇ ਹੁਣ ਧੋ ਇੱਕ ਜੀ ਆਪਾਂ ਪਾਣੀ ਪੂਣੀ ਜਿਹੜਾ ਮਾਰਦਾ ਵਾ, ਰੇਤਾ ਰੂਤਾ ਸਾਰੀ ਕੱਢਦੀ ਆ, ਤੇ ਹੁਣ ਇਹਨੂੰ ਗਲੀਸ ਪਾਣੀ ਕਰਦੇ ਆ ਰੀਝ ਨਾਲ। ਮਾਰ ਕੇ ਅੱਜ ਪਾਣੀ ਟਰੈਕਟਰ ਨੂੰ ਐ ਰੇਤਾ ਰੂਤਾ ਸਾਰੀ ਲਾ ਕੇ ਇਹਨੂੰ ਕਰਦੇ ਆ ਅੱਜ ਗਲੀਸ, ਕਿਉਂਕਿ ਰੋਜ਼ ਰੇਤਾ ਵਿੱਚ ਜਾਂਦੇ ਆ ਤੇ ਜਿਹੜੇ ਬੈਰਿੰਗ ਬੋਰਿੰਗ ਵਿੱਚ ਰੇਤਾ ਰੂਤਾ ਪੈ ਕੇ ਵੱਢੇ ਜਾਂਦੇ ਆ। ਇਸ ਕਰਕੇ ਇਹਨੂੰ ਗਲੀਸ ਕਰਾਂਗੇ ਤੇ ਸੀਲਾਂ ਸੂਲਾਂ ਜਿਹੜੀਆਂ ਜਿਹੜੀ ਚੈੱਕ ਕਰਦੇ ਆ ਸਾਰੀਆਂ ਅੱਜ, ਤੇਲ ਤੂਲ ਸਾਰਾ ਚੈੱਕ ਕਰਦੇ ਆ, ਕਿਉਂਕਿ ਨਿੱਤ ਜਿਹੜੀ ਰੇਤਾ ਵਿੱਚ ਚੱਲਣਾ ਨਾ, ਰੇਤਾ ਸਾਰੇ ਟਰੈਕਟਰ ਦੀ ਚੱਕਣਾ ਦਿੰਦੀ, ਪੁੱਟ ਕੇ ਐਂ ਸਾਰਾ ਕੁਝ ਵੱਢ ਦਿੰਦੀ ਆ। ਤੇ ਇੱਕ ਦੋ ਕੰਪਲੇਂਟਾਂ ਵੀ ਇਹਦੇ ਵਿੱਚ ਆਈਆਂ ਜੌਂਡੀਅਰ ਵਿੱਚ, ਜਿਹੜਾ ਪਿਛਲੇ ਚੱਕਿਆਂ ਦੇ ਬੈਰਿੰਗ ਆ ਰੇਤਾ ਕਾਰਨ ਬਹੁਤ ਤੋੜਦਾ ਵਾ। ਪਤਾ ਨਹੀਂ ਕੀ ਚੱਕਰ ਆ ਇਹ, ਹੁਣ ਏਜੰਸੀ ਵਾਲਿਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਕਿ ਜਿਹੜੇ ਪਿਛਲੇ ਚੱਕਿਆਂ ਦੇ ਬੈਰਿੰਗ ਕਿਉਂ ਇੰਨੇ ਜ਼ਿਆਦਾ ਤੋੜਦੇ ਆ ਟਰੈਕਟਰ ਦੇ। ਸਿਰਫ ਪ੍ਰੋਬਲਮ ਜਿਹੜੀ ਆ ਬਵੰਜਾ ਦਸ ਵਿੱਚ ਹੀ ਆਈ ਆ, ਹੋਰ ਕਿਸੇ ਜੌਂਡੀਅਰ ਦੇ ਮਤਲਬ ਟਰੈਕਟਰ ਮਾਡਲ 'ਚ ਕਿਸੇ 'ਚ ਨਹੀਂ ਆਈ, ਇਕੱਲੇ ਬਵੰਜਾ ਦਸ ਵਿੱਚ ਹੀ ਆਈ ਆ। ਹੁਣ ਆਪਾਂ ਅੱਜ ਇਹਨੂੰ ਕਰਮ ਵਾਲੇ ਨੂੰ ਪਾਣੀ ਪੂਣੀ ਮਾਰ ਮਾਰ ਕੇ ਰੀਝ ਨਾਲ ਸਾਰੇ ਇਕੱਲੇ ਇਕੱਲੇ ਬੈਰਿੰਗ ਨੂੰ ਅੱਜ ਗਲੀਸ ਕਰਦੇ ਆ ਕਰੀ। ਹੁਣ ਆਪਾਂ ਚੱਲੇ ਆ ਡੀਜ਼ਲ ਲੈਣ। ਸ਼੍ਰੋਮਣੀ ਕਮੇਟੀ ਵੱਲੋਂ ਅੱਜ ਫੇਰ ਆਪਾਂ ਨੂੰ ਚਾਰ ਹਜ਼ਾਰ ਲੀਟਰ ਜਿਹੜਾ ਡੀਜ਼ਲ ਆਪਣਾ ਅੱਜ ਦਿੱਤਾ ਜਾਣਾ ਵਾ। ਤੇ ਦੋਵਾਂ ਗੱਡੀਆਂ ਪਿੱਛੇ ਆਪਾਂ ਟੈਂਕੀਆਂ ਲਈਆਂ ਪਾ ਅੱਜ, ਨਾਲ ਲੈ ਛੇ ਡਰਮ, ਬਲੈਰੋ ਕੈਂਪਰਾਂ ਦੋਵੇਂ ਅੱਜ। ਇਹ ਦੋਵੇਂ ਝੋਟੀਆਂ ਪੱਕੀਆਂ ਰੱਖੀਆਂ ਦਰਿਆ ਦੇ ਬੰਨ ਵਾਸਤੇ, ਸੇਵਾ ਪਾਣੀ ਵਾਸਤੇ ਵਾ। ਇਹ ਦੋਵੇਂ ਜੰਗੇ ਆ ਨਾ ਜਿਹੜੇ ਸਾਡੇ, ਇਹ ਪੱਕੀ ਸੇਵਾ 'ਚ ਲੱਗੇ ਵਾਸੇ। ਜੋ ਤੇਲ ਆ, ਜੋ ਰਾਸ਼ਨ ਪੱਤਾ, ਜੋ ਵੀ ਇਹਨਾਂ ਦੇ ਸਿਰ ਤੇ ਲੰਘਣਾ ਸਾਰਾ ਕੁਛ। ਇਹ ਕਰਮ ਵਾਲੀਆਂ ਇਹ ਨਹੀਂ ਥੱਕਦੀਆਂ। ਤੇ ਹੁਣ ਆਪਾਂ ਜਾਣਦੇ ਆ ਸੁਲਤਾਨਪੁਰ ਲੋਧੀ, ਤੇ ਆਪਾਂ ਤੁਹਾਨੂੰ ਮਿਲਦੇ ਆ ਪੰਪ ਤੇ ਜਾ ਕੇ। ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਅੱਜ ਆਪਾਂ ਨੂੰ ਡੀਜ਼ਲ ਛੇ ਹਜ਼ਾਰ ਲੀਟਰ ਜਿਹੜਾ ਡੀਜ਼ਲ ਆਪਾਂ ਨੂੰ ਦਿੱਤਾ ਜਾਣਾ ਹੈ ਅੱਜ, ਤੋਂ ਲੈਣ ਵਾਸਤੇ ਅੱਜ ਪਹੁੰਚੇ ਆ। ਰਿਸ਼ਪਾਲ ਸਿੰਘ ਸੰਧੂ, ਜਥੇਦਾਰ ਰਣਜੀਤ ਸਿੰਘ ਕਾ ਗੱਡੀ ਤੇ ਗੁਰਆਮ ਸਿੰਘ ਨੰਬਰਦਾਰਾਂ ਦੇ ਟਰੈਕਟਰ ਲੈ ਕੇ ਆਏ ਆ। ਇਹ ਆ ਛੇ ਹਜ਼ਾਰ ਲੀਟਰ ਡੀਜ਼ਲ ਜਿਹੜਾ ਅੱਜ ਸ਼੍ਰੋਮਣੀ ਕਮੇਟੀ ਨੇ ਆਪਾਂ ਨੂੰ ਜਿਹੜਾ ਸੀ ਦਿੱਤਾ ਵਾ। ਤਿੰਨ ਟੈਂਕੀਆਂ ਤੇ ਛੇ ਡਰਮ।
ਹਾਂਜੀ, ਦੱਸੋ।
ਅੱਜ ਸ਼੍ਰੋਮਣੀ ਕਮੇਟੀ ਵੱਲੋਂ ਛੇ ਹਜ਼ਾਰ ਲੀਟਰ ਤੇਲ ਮਿਲਿਆ ਵਾ ਆਪਾਂ ਨੂੰ। ਅੱਜ ਜਿਨ੍ਹਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਰਿਸ਼ਪਾਲ ਸਿੰਘ, ਉਹਨਾਂ ਦੀ ਗੱਡੀ ਆਈ ਹੈ। ਇੱਕ ਜਥੇਦਾਰ ਰਣਜੀਤ ਸਿੰਘ ਆਪਣੇ ਪਿੰਡੋਂ ਹਰਬੰਸ ਸਿੰਘ ਸੁਪੁੱਤਰ ਵਰਿਆਮ ਸਿੰਘ ਟਰੈਕਟਰ ਲੈ ਕੇ ਆਏ ਆ। ਦੋ ਹਜ਼ਾਰ ਲੀਟਰ ਘੱਟੋ ਘੱਟ ਉਹਨਾਂ ਦੀ ਟੈਂਕੀ 'ਚ ਪੈ ਜਾਣਾ, ਹਰਿਆਣੇ ਵਾਲੀ ਟੈਂਕੀ 'ਚ ਪੈ ਜਾਣਾ, ਜੋ ਰਿਸ਼ਪਾਲ ਸਿੰਘ ਗੱਡੀ ਕੋਲ ਆ ਪੰਦਰਾਂ ਸੌ ਲੀਟਰ ਪਲੱਸ ਇਹ 'ਚ ਪੈ ਜਾਣਾ ਜਥੇਦਾਰ ਰਣਜੀਤ ਸਿੰਘ। ਅੱਜ ਆਪਾਂ ਨੂੰ ਛੇ ਹਜ਼ਾਰ ਲੀਟਰ ਮਿਲਿਆ ਸ਼੍ਰੋਮਣੀ ਕਮੇਟੀ ਵੱਲੋਂ।
ਸ਼ਾਮਾਂ ਦਾ ਹੋ ਗਿਆ ਟਾਈਮ ਤੇ ਆਪਾਂ ਹੁਣ ਪਹੁੰਚੇ ਹਾਂ ਦਰਿਆ ਤੇ, ਕਿਉਂਕਿ ਅੱਜ ਗਿਆ ਸੀ ਤੇਲ ਲੈਣ ਤੇ ਉੱਥੇ ਬਹੁਤ ਟਾਈਮ ਲੱਗ ਗਿਆ। ਸਾਰੀ ਦਿਹਾੜੀ ਹੀ ਉੱਥੇ ਲੰਘ ਗਈ ਹਿਸਾਬ ਨਾਲ। ਤੇਲ ਪਾਉਂਦਿਆਂ ਕਰਦਿਆਂ, ਛੇ ਡਰਮ ਤੇਲ ਦੇ, ਤਿੰਨ ਟੈਂਕੀਆਂ ਭਰਦਿਆਂ ਕਰਦਿਆਂ ਟਾਈਮ ਬਹੁਤ ਜ਼ਿਆਦਾ ਲੱਗ ਗਿਆ। ਤੇ ਹੁਣ ਇੱਥੇ ਪਹੁੰਚਣ, ਚਾਹ ਨਾਲ ਪਕੌੜੇ ਪਕੌੜੇ ਛਕ ਕੇ ਕਰੀਏ, ਐਂ ਹੋ ਗਏ ਡੇਢ ਕੇ। ਹੁਣ ਆਪਾਂ ਚੱਲਦੇ ਹਾਂ ਮਸ਼ੀਨ ਕੋਲੇ, ਵੇਹਨੇ ਆ ਕਿੰਨਾ ਕੰਮ ਖਿੱਚਿਆ ਮਸ਼ੀਨ ਨੇ ਅੱਜ। ਇੱਧਰੋਂ ਸਾਰਾ ਬੰਨ ਹੋ ਗਿਆ ਕੰਪਲੀਟ ਹਿਸਾਬ ਨਾਲ। ਤੇ ਅੱਜ ਮੇਰੇ ਵੀਰ ਦਸ ਟਰੈਕਟਰ ਤੇ ਅੱਜ ਮੁੰਡੇ ਲੈ ਕੇ ਆਏ ਸੀ ਆਪਣੀ ਸੇਵਾ ਵਾਸਤੇ, ਕਿਰਾਏ ਮਾਰਨ ਵਾਸਤੇ ਵੀਰ ਹੋਣੀ। ਤੇ ਜਿਹੜੇ ਵੀਰ ਆਪਣੇ ਕੋਲੇ ਪਹੁੰਚੇ ਆ ਸੇਵਾ ਕਰਨ ਵਾਸਤੇ ਟਰੈਕਟਰ ਲੈ ਕੇ। ਨਾਲ ਨਾਲ ਬੰਨ ਬੰਨਣ ਦੀ ਜਿਹੜੀ ਸੇਵਾ ਚੱਲ ਰਹੀ ਆ ਤੇ ਨਾਲ ਨਾਲ ਜਿਹੜੀ ਆ ਵੀ ਪੈਲੀ ਪੱਧਰੀ ਕਰਨ ਦੀ ਸੇਵਾ ਨਾਲ ਹੀ ਚੱਲ ਰਹੀ ਆ। ਜਿੰਨਾ ਵੀਰਾਂ ਦੀ ਪੈਲੀ 'ਚ ਮਿੱਟੀ ਜਿਹੜੀ ਚੁੱਕ ਕੇ ਬੰਨ ਤੇ ਪਾਈ ਆ, ਹੁਣ ਉਹਨਾਂ ਨੂੰ ਪੱਧਰੀ ਕਰਕੇ ਦੇ ਦਿੰਦੇ ਆ ਪੈਲੀ ਸਾਰੀ। ਮਸ਼ੀਨ ਡਈ ਆ ਚੱਲਣ, ਬੰਨ ਉੱਚਾ ਕਰਨ ਦੀ। ਹੁਣ ਇੰਨਾ ਕੁ ਟੋਟਾ ਰਹਿ ਗਿਆ ਬਸ, ਬਾਕੀ ਤੇ ਹੋ ਗਿਆ ਲਗਭਗ ਉੱਚਾ, ਜਾਂ ਥੋੜਾ ਉੱਥੇ ਰਹਿ ਗਿਆ। ਅੱਜ ਮਸ਼ੀਨ ਚੱਲਦੀ ਸੀ ਇੱਕ ਹੀ, ਕਿਉਂਕਿ ਦੋ ਮਸ਼ੀਨਾਂ ਹੋ ਗਈਆਂ ਖਰਾਬ। ਇੱਕ ਤੇ ਮੰਨ ਲਓ ਡੁੱਬ ਗਈ ਤੇ ਇੱਕ ਦਾ ਪੈਪ ਪੂਪ ਪਾਟ ਗਿਆ। ਦਰਿਆ ਦੀ ਜਿਹੜੀ ਸਥਿਤੀ ਆ ਉਹ ਤਾਂ ਬਿਲਕੁਲ ਸਹੀ ਆ, ਹੁਣ ਡਾਊਨ ਹੀ ਆ। ਵਾਹਿਗੁਰੂ ਦੀ ਮਿਹਰ ਹੋ ਗਈ ਹੁਣ। ਬੰਨ ਬੁੰਨ ਸਾਰੇ ਬਚ ਚੱਲੇ ਇੱਕ ਵਾਰੀ। ਇਸ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ ਉਹ ਬੈਕ ਕੋਲੇ, ਉੱਥੇ ਬਹੁਤ ਤੋੜ, ਇੱਥੋਂ ਲੈ ਕੇ ਉਹ ਦਸਾਂ ਬਾਰਾਂ ਕਿੱਲਿਆਂ ਤੋੜ ਆ, ਫਿਰ ਉਹਨੂੰ ਬੰਨਾਂਗੇ। ਫਿਰ ਇਸ ਤੋਂ ਅੱਗੇ ਇੱਕ ਹੋਰ ਆ ਤੋੜ ਦੋਵਾਂ ਕਿੱਲਿਆਂ ਦਾ, ਉਹ ਬੰਨਾਂਗੇ। ਇੱਦਾਂ ਹੀ ਅੱਗੇ ਅੱਗੇ ਥੋੜਾ ਤੁਰੇ ਜਾਵਾਂਗੇ, ਜਿਵੇਂ ਜਿਵੇਂ ਬੰਨ ਖਰਾਬ ਹੋਇਆ ਉਹਨੂੰ ਬੰਨ੍ਹਦੇ ਬੰਨ੍ਹਦੇ ਤੁਰੇ ਜਾਵਾਂਗੇ।
ਇੱਧਰੋਂ ਤੇ ਬੰਨ ਹਿਸਾਬ ਨਾਲ ਲਗਭਗ ਚਾਲੂ ਹੋ ਗਿਆ ਵਾ। ਗੱਡੀਆਂ, ਟਰੈਕਟਰ, ਮੋਟਰਸਾਈਕਲ ਸਭ ਕੁਛ ਆਂਦੀ ਜਾਣਾ ਜਿਹੜਾ ਸ਼ੁਰੂ ਹੋ ਗਿਆ ਵਾ। ਬਸ ਇੰਨਾ ਕੁ ਜਿਹਾ ਟੋਟਾ ਰਹਿ ਗਿਆ ਵਿੱਚੋਂ, ਕੱਲ੍ਹ ਤੱਕ ਇੱਥੋਂ ਜਿਹੜਾ ਸਾਰਾ ਫਾਈਨਲ ਹੋ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆਪਣੇ ਸੇਵਾ 'ਚ ਆਏ ਸੀ ਤੇ ਜਿੱਥੇ ਆਪਾਂ ਦਰਿਆ ਤੇ ਬੰਨ ਬੰਨਿਆ ਵਾ, ਆਹ ਸਾਹਮਣੇ ਆਪਣਾ ਬੰਨ ਵਾ ਜਿਹੜਾ ਬੰਨ ਰਹੇ ਆ। ਤੇ ਇਹ ਵੀਰਾਂ ਨੇ ਜਿਹੜਾ ਅਸੀਂ ਨਾਲ ਹੀ ਜਿਹੜੀ ਜ਼ਮੀਨ ਦੇ ਵਿੱਚ ਰੇਤ ਪਈ, ਉਹ ਸਾਰੀ ਜ਼ਮੀਨ ਦੇ ਵਿੱਚ ਰੇਤ ਜਿਹੜੀ ਅੱਜ ਪੱਧਰੀ ਕਰਕੇ ਤੇ ਵੀਰਾਂ ਨੇ ਇੱਕੋ ਹੀ ਪਲਾਟ ਤੁਸੀਂ ਵੇਖ ਸਕਦੇ ਬਣਾ ਦਿੱਤਾ ਵਾ ਬਹੁਤ ਦੂਰ ਤੱਕ। ਤੇ ਬਹੁਤ ਸਾਰੀ ਸੇਵਾ ਕੀਤੀ ਇਹਨਾਂ ਵੀਰਾਂ ਨੇ, ਜਿਹੜਾ ਅੱਜ ਇਹਨੂੰ ਪਲਾਟ ਨੂੰ ਇੱਕ ਪਲਾਟ ਬਣਾ ਦਿੱਤਾ ਵਾ, ਜਿੱਥੋਂ ਆਪਾਂ ਰੇਤ ਚੁੱਕੀ ਜਿਹੜੀ ਜ਼ਮੀਨ ਦੇ ਵਿੱਚੋਂ। ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਵੀਰਾਂ ਨੇ ਤੇ ਇਹਨੂੰ ਇੱਕ ਪਲਾਟ ਬਣਾਉਣ ਵਾਸਤੇ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਇਹ ਵੀਰ ਕਿਰਾਏ ਲੈ ਕੇ ਆਏ ਆ ਸਾਡੇ ਨਗਰ ਵੱਲੋਂ, ਆਲੀ ਕਲਾਂ ਵੱਲੋਂ, ਆਲੀ ਖੁਰਦ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਲੱਦ ਲਿਆ ਸਾਰਾ ਸਮਾਨ ਸਵੇਰ ਵਾਸਤੇ, ਸਵੇਰੇ ਲਾਵਾਂਗੇ ਜਲੇਬਾਂ ਦਾ ਲੰਗਰ। ਸਮਾਨ ਸਮੂਨ ਸਾਰਾ ਲੱਦ ਲਿਆ ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਆਪਾਂ ਇੱਥੇ ਆਪਣਾ ਵਲੌਗ ਅੱਜ ਸਮਾਪਤ ਆ ਤੇ ਬਸ ਸਾਰੇ ਵੀਰਾਂ ਨੂੰ ਮਿਲਦੇ ਆ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।